ਮਹਾਰਾਜ ਨੇ ਬਾਣੀ 'ਚ ਲਿਖਿਆ ਨਾ, ਨੱਕ ਨੱਥ ਖਸਮ ਹੱਥ ਕਿਰਤ ਤੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ।
ਹੁਕਮ।
ਹੁਣ ਦਾਸ ਚੱਲਿਆ ਹੈ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਵਿਖੇ, ਜਬਲ ਅਲੀ ਜਿਹੜਾ ਬਣਿਆ ਦੁਬਈ ਦੇ ਵਿੱਚ। ਨਹੀਂ ਤਾਂ ਸਾਡੇ ਪੰਜਾਬ ਵਰਗਾ ਪੂਰੀ ਦੁਨੀਆ 'ਚ ਕਿਤੇ ਵੀ ਨਹੀਂ ਕੋਈ ਕੋਈ ਵੀ ਰਾਜ ਨਹੀਂ ਸੀਗਾ। ਮਹਾਰਾਜਾ ਰਣਜੀਤ ਸਿੰਘ ਆਪਣੇ ਡੋਲੇ ਦੇ ਨਾਲ ਕੋਹੇਨੂਰ ਹੀਰਾ ਬੰਨ੍ਹ ਕੇ ਰੱਖਦਾ ਸੀ, ਡੋਲੇ ਦੇ ਨਾਲ, ਪੱਗ ਤੇ ਨਹੀਂ ਸੀ ਲਾਉਂਦਾ ਉਹ। ਉਹ ਕਹਿੰਦਾ ਸੀਗਾ ਇਹਦੀ ਥਾਂ ਡੋਲੇ ਤੇ ਹੀ ਆ। ਮੈਂ ਹੁਣ ਪਹੁੰਚ ਗਿਆ ਹਾਂ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਵਿਖੇ, ਤੇ ਪਿੱਛੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਗੁਰ ਗੁਰਦੁਆਰਾ ਗੁਰੂ ਨਾਨਕ ਦਰਬਾਰ ਹੈ। ਤੇ ਕਿਹੜਾ ਨਗਰ ਆਪ ਜੀ ਦਾ?
ਮੇਰਾ ਨਗਰ ਹੈਗਾ ਜੀ ਪਿੰਡ ਡਿਸਟ੍ਰਿਕਟ ਹੁਸ਼ਿਆਰਪੁਰ, ਜੰਡਿਆਲਾ ਪਿੰਡ ਪੈਂਦਾ।
ਜੰਡਿਆਲਾ। ਕੁਛ ਗਲਤੀਆਂ ਸਾਡੀਆਂ ਆਪਣੀਆਂ ਲੋਕਾਂ ਦੀਆਂ ਵੀ ਸਨ ਜਿਨ੍ਹਾਂ, ਪਰ ਇੱਕ ਚੀਜ਼ ਇੱਥੇ ਬਹੁਤ ਵਧੀਆ ਦੁਬਈ ਦੇ ਵਿੱਚ ਵੀ ਜਿਵੇਂ ਦੂਜੀਆਂ ਕੰਟਰੀਆਂ ਦੇ ਵਿੱਚ ਲੁੱਟ ਮਾਰ ਜਾਂ ਗੋਲੀ ਚੱਲ ਗਈ ਜਾਂ ਕਿਸੇ ਨੂੰ, ਜਿਵੇਂ ਕੈਨੇਡਾ ਅਮਰੀਕਾ 'ਚ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ, ਇੱਥੇ ਇਹੋ ਜਿਹਾ ਬਿਲਕੁਲ ਵੀ ਨਹੀਂ ਹੈਗਾ।
ਇਸ ਤਰ੍ਹਾਂ ਨਹੀਂ ਹੈ। ਹਾਂਜੀ, ਇੱਥੇ ਬਹੁਤ ਹੈ ਜੀ ਗੋਲੀ ਗਲੀ ਦਾ ਕੋਈ ਕੰਮ ਨਹੀਂ ਹੈ।
ਪੂਰੀ ਸਖਤਾਈ ਹੈ ਇੱਥੇ ਪੂਰੀ।
ਹਾਂਜੀ।
ਐਤਵਾਰ ਵਾਲੇ ਦਿਨ ਇਸ ਗੁਰਦੁਆਰਾ ਸਾਹਿਬ ਵਿਖੇ ਅੱਠ ਤੋਂ ਦਸ ਹਜ਼ਾਰ ਸੰਗਤ ਦਾ ਇਕੱਠ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦਾਸ ਚੱਲਿਆ ਹੈ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਵਿਖੇ, ਜਬਲ ਅਲੀ ਜਿਹੜਾ ਬਣਿਆ ਦੁਬਈ ਦੇ ਵਿੱਚ, ਤੇ ਭਾਈ ਸਾਹਿਬ ਲੈਣ ਆਏ ਆ ਮੈਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਲਓ ਤੁਸੀਂ ਹੁਣ ਅੱਗੇ ਦੇਖੋ, ਇਹ ਦੁਬਈ ਦੀ ਬੱਸ ਹੈ। ਇਸ ਟਾਈਮ ਇੱਥੇ ਪੂਰੀ ਗਰਮੀ ਪੈ ਰਹੀ ਆ, ਪਰ ਜਿਹੜਾ ਇੱਥੋਂ ਦਾ ਸਿਸਟਮ ਆ, ਜੇ ਕਿਤੇ ਇਹ ਸਾਰਾ ਆਪਣੇ ਪੰਜਾਬ ਦੇ ਵਿੱਚ ਹੋ ਜਾਵੇ ਤਾਂ ਪੂਰਾ ਪੰਜਾਬ ਦੁਨੀਆ ਦੇ ਵਿੱਚ ਸਭ ਤੋਂ ਉੱਪਰ ਹੋ ਜਾਊਗਾ। ਤੇ ਸਿਰਫ ਅਸੀਂ ਲੋਕ ਸਿਸਟਮ ਤੋਂ ਮਾਰ ਖਾਂਦੇ ਹਾਂ, ਨਹੀਂ ਤਾਂ ਸਾਡੇ ਪੰਜਾਬ ਵਰਗਾ ਪੂਰੀ ਦੁਨੀਆ 'ਚ ਕਿਤੇ ਵੀ ਨਹੀਂ ਕੋਈ ਕੋਈ ਵੀ ਰਾਜ ਨਹੀਂ ਸੀਗਾ। ਮਹਾਰਾਜਾ ਰਣਜੀਤ ਸਿੰਘ ਆਪਣੇ ਡੋਲੇ ਦੇ ਨਾਲ ਕੋਹੇਨੂਰ ਹੀਰਾ ਬੰਨ੍ਹ ਕੇ ਰੱਖਦਾ ਸੀ, ਡੋਲੇ ਦੇ ਨਾਲ, ਪੱਗ ਤੇ ਨਹੀਂ ਸੀ ਲਾਉਂਦਾ ਉਹ।
ਉਹ ਕਹਿੰਦਾ ਸੀਗਾ ਇਹਦੀ ਥਾਂ ਡੋਲੇ ਤੇ ਹੀ ਆ। ਉਸ ਸਮੇਂ ਦੇ ਵਿੱਚ ਉਹਦੀ ਕੀਮਤ ਕਿੰਨੀ ਸੀ ਤੁਸੀਂ ਹਿਸਾਬ ਲਾਓ, ਤੇ ਅੱਜ ਉਹਦੀ ਕੀਮਤ ਕਿੰਨੀ ਆ। ਜਿਹੜਾ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਤੇ ਸਿਹਰਾ ਤਿਆਰ ਕਰਵਾਇਆ ਸੀ, ਉਹਦੀ ਕੀਮਤ ਉਦੋਂ ਲੱਖਾਂ ਦੇ ਵਿੱਚ ਸੀ, ਅੱਜ ਉਹਦੀ ਕੀਮਤ ਕਿੰਨੀ ਹੋਊ। ਤੇ ਉਸ ਸਮੇਂ ਤੁਸੀਂ ਦੇਖੋ ਹੁਣ ਸੋਚ ਕੇ ਵੀ ਸਾਡੇ ਕੋਲ ਕਿੰਨਾ ਖਜ਼ਾਨਾ ਸੀਗਾ ਪੰਜਾਬੀਆਂ ਕੋਲ ਪੰਜਾਬ ਦੇ ਵਿੱਚ। ਖੈਰ ਜੋ ਪਰਮਾਤਮਾ ਦਾ ਹੁਕਮ ਹੁੰਦਾ ਤਾਂ ਉਹੀ ਆ, ਪਰ ਕੁਛ ਗਲਤੀਆਂ ਸਾਡੀਆਂ ਆਪਣੀਆਂ ਲੋਕਾਂ ਦੀਆਂ ਵੀ ਸਨ, ਜਿਨ੍ਹਾਂ ਨੇ ਰਾਜ ਭਾਗ ਨੂੰ ਸੰਭਾਲਣ ਦੀ ਬਜਾਏ ਖਰਾਬ ਕਰ ਲਿਆ। ਇਸੇ ਕਰਕੇ ਹੁਣ ਪੰਜਾਬੀ ਬਾਹਰ ਨੂੰ ਜਾਂਦੇ ਆ, ਕੰਮ ਕਰਦੇ ਆ। ਖੈਰ ਮਾੜੀ ਗੱਲ ਨਹੀਂ, ਕਿਰਤ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ, ਤੇ ਚਾਹੇ ਜਿੱਥੇ ਵੀ ਆ ਮਹਾਰਾਜ ਦੀ ਕਿਰਪਾ ਦੇ ਨਾਲ ਮਿਹਨਤ ਕਰਕੇ ਖਾਣ ਵਾਲੇ ਆ। ਪਰ ਜੇ ਸਾਡਾ ਸਿਸਟਮ ਹੁੰਦਾ ਵਧੀਆ, ਫਿਰ ਸਾਡੇ ਕੋਲ ਦੂਜੇ ਲੋਕਾਂ ਨੇ ਕੰਮ ਕਰਨ ਲਈ ਆਇਆ ਕਰਨਾ ਸੀ। ਖੈਰ ਬਾਕੀ ਮਹਾਰਾਜ ਦੀ ਮਰਜ਼ੀ ਹੈ, ਕਿਉਂਕਿ ਉਹਨੇ ਆਪਣੀ ਸਿੱਖੀ ਨੂੰ ਪੂਰੇ ਸੰਸਾਰ ਵਿੱਚ ਲੈ ਕੇ ਜਾਣਾ ਹੈ। ਤੇ ਜੇ ਇਕੱਲੇ ਪੰਜਾਬ 'ਚ ਰਹਿ ਜਾਂਦੇ ਤੇ ਹੋ ਸਕਦਾ ਫਿਰ ਪੂਰੇ ਸੰਸਾਰ 'ਚ ਪ੍ਰਚਾਰ ਨਾ ਹੁੰਦਾ। ਦੋ ਹਜ਼ਾਰ ਚਾਰ ਦੇ ਵਿੱਚ ਜਦ ਮੈਂ ਪਹਿਲੀ ਵਾਰ ਆਇਆ ਸੀ, ਉਦੋਂ ਇੱਕ ਅਵੀਰ ਗੁਰਦੁਆਰਾ ਸਾਹਿਬ ਹੁੰਦਾ ਸੀ, ਇੱਕ ਸੋਨਾਪੁਰ ਹੁੰਦਾ ਸੀ, ਇੱਕ ਅਲਕੋਜ਼ ਹੁੰਦਾ ਸੀਗਾ। ਤੇ ਉਹ ਵੀ ਮਤਲਬ ਮਨਜ਼ੂਰਸ਼ੁਦਾ ਨਹੀਂ ਸੀਗੇ। ਤੇ ਹੁਣ ਤੁਸੀਂ ਦੇਖ ਲਓ ਵੀ ਇਹ ਸਿੱਖਾਂ ਦੀ ਮਿਹਨਤ ਨੇ, ਪੰਜਾਬੀਆਂ ਦੀ ਨੇ ਇੱਕ ਗੁਰਦੁਆਰਾ ਗੁਰੂ ਨਾਨਕ ਦਰਬਾਰ ਤਿਆਰ ਕਰਵਾ ਲਿਆ, ਮਨਜ਼ੂਰਸ਼ੁਦਾ ਗੁਰਦੁਆਰਾ ਹੈ ਉਹ। ਪੂਰੇ ਸੰਸਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਮਸ਼ਹੂਰ ਹੈ, ਪੂਰੇ ਸੰਸਾਰ ਦੇ ਵਿੱਚ। ਸੋ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਆਪਣੇ ਪਿਆਰੇ ਗੁਰਸਿੱਖਾਂ ਦੀ ਜ਼ਿੰਦਗੀ ਨੂੰ ਸਵਾਰਦੇ ਰਹਿਣ। ਜਿੱਥੇ ਵੀ ਕਿਤੇ ਸੰਸਾਰ ਦੇ ਵਿੱਚ ਗੁਰਸਿੱਖ ਪੰਜਾਬੀ ਭਰਾ ਵੱਸਦੇ ਆ, ਇਹ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ। ਮੇਰੇ ਨਾਲ ਭਾਈ ਸਾਹਿਬ ਬੈਠੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਫਤਿਹ।
ਆਪ ਜੀ ਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਜੀ?
ਮੇਰੀ ਤਾਂ ਅੱਧੀ ਜ਼ਿੰਦਗੀ ਨਿਕਲ ਗਈ, ਪਚਾਨਵੇਂ ਚ ਆਇਆ ਸੀ।
ਅੱਛਾ ਜੀ, ਉੱਨੀ ਸੌ ਪਚਾਨਵੇਂ ਚ। ਤੇ ਕਿਹੜਾ ਨਗਰ ਆਪ ਜੀ ਦਾ?
ਮੇਰਾ ਨਗਰ ਹੈਗਾ ਜੀ ਪਿੰਡ ਡਿਸਟ੍ਰਿਕਟ ਹੁਸ਼ਿਆਰਪੁਰ, ਜੰਡਿਆਲਾ ਪਿੰਡ ਪੈਂਦਾ।
ਜੰਡਿਆਲਾ, ਠੀਕ ਹੈ। ਚਲੋ ਚੜ੍ਹਦੀ ਕਲਾ। ਤੁਹਾਡਾ ਕਿਵੇਂ ਰਿਹਾ ਤਜਰਬਾ ਦੁਬਈ ਦਾ?
ਠੀਕ ਹੈ, ਵਧੀਆ,
ਵਧੀਆ।
ਰੋਜੀ ਰੋਟੀ ਲੱਗੀ ਹੈ, ਮਸਤ ਰਹੇ ਹਾਂ।
ਹਾਂ, ਉਹ ਤਾਂ ਖੈਰ ਮਹਾਰਾਜ ਨੇ ਬਾਣੀ 'ਚ ਲਿਖਿਆ ਨਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ।
ਹੁਕਮ।
ਪਰ ਇੱਕ ਚੀਜ਼ ਇੱਥੇ ਬਹੁਤ ਵਧੀਆ ਦੁਬਈ ਦੇ ਵਿੱਚ ਵੀ ਜਿਵੇਂ ਦੂਜੀਆਂ ਕੰਟਰੀਆਂ ਦੇ ਵਿੱਚ ਲੁੱਟ ਮਾਰ ਜਾਂ ਗੋਲੀ ਚੱਲ ਗਈ ਜਾਂ ਕਿਸੇ ਨੂੰ, ਜਿਵੇਂ ਕੈਨੇਡਾ ਅਮਰੀਕਾ 'ਚ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ, ਇੱਥੇ ਇਹੋ ਜਿਹਾ ਬਿਲਕੁਲ ਵੀ ਨਹੀਂ ਹੈਗਾ।
ਇਸ ਤਰ੍ਹਾਂ ਨਹੀਂ। ਹਾਂਜੀ, ਇੱਥੇ ਬਹੁਤ ਹੈ ਜੀ ਕੰਟਰੋਲ ਗਲੀ ਦਾ ਤਾਂ ਕੋਈ ਕੰਮ ਨਹੀਂ ਹੈ।
ਪੂਰੀ ਸਖਤਾਈ ਹੈ ਇੱਥੇ ਪੂਰੀ।
ਹਾਂਜੀ।
ਕੱਲ੍ਹ ਮੈਂ ਮੈਟਰੋ ਬੈਠਿਆ, ਮੈਂ ਸੋਚਿਆ ਚਲੋ ਵੀਡੀਓ ਬਣਾਉਂਦੇ ਹਾਂ, ਮੈਟਰੋ ਦਿਖਾਉਂਦੇ ਹਾਂ ਆਪਾਂ। ਮੇਰਾ ਉੱਥੇ ਜਿਹੜਾ ਸਿਕਿਉਰਿਟੀ ਵਾਲਾ ਸੀ ਉਹਨੇ ਕੈਮਰਾ ਵੀ ਬੰਦ ਕਰਵਾਤਾ ਤੇ ਮੋਬਾਇਲ ਵੀ ਬੰਦ ਕਰਵਾਤਾ। ਕਹਿੰਦਾ ਵੀਡੀਓ ਬਣਾਉਣੀ ਅਲਾਓ ਨਹੀਂ ਹੈਗੀ ਇੱਥੇ, ਤੇ ਜੇ ਬਣਾਉਣੀ ਆ ਤਾਂ ਆਰ ਟੀ ਏ ਦਫ਼ਤਰ ਜਾ ਕੇ ਪਹਿਲਾਂ ਪਰਮਿਸ਼ਨ ਲਓ। ਲਓ ਹੁਣ ਤੁਹਾਨੂੰ ਅਸੀਂ ਇੱਧਰ ਦਿਖਾਉਂਦੇ ਹਾਂ। ਇਹ ਸਾਰੀ ਗੁਰਸਿੱਖਾਂ ਦੀ ਮਿਹਨਤ ਦੇ ਨਾਲ, ਸੇਵਾ ਦੇ ਨਾਲ ਇਹ ਗੁਰਦੁਆਰਾ ਸਾਹਿਬ ਬਣਿਆ, ਜਿੱਥੇ ਆਪਾਂ ਹੁਣ ਚੱਲੇ ਹੈਗੇ ਆ।
ਯੈਸ,
ਇਹ ਸਿੰਧੀ ਦਰਬਾਰ ਵੀ ਇੱਥੇ ਹੀ ਆ ਗਿਆ।
ਉਹ ਸਾਹਮਣੇ ਨਾਲ ਹਿੰਦੂ ਟੈਂਪਲ।
ਅੱਛਾ,
ਨੋ,
ਇਹ ਆ ਗਿਆ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ। ਆਹ ਦਰਖਤ ਕਾਹਦਾ ਲੱਗਿਆ ਭਾਈ ਸਾਹਿਬ?
ਇਹਨੂੰ ਜੰਡ ਵੀ ਕਹਿੰਦੇ ਕਰੀਬੀ।
ਜੰਡ, ਆਪਣੇ ਜਿਹੜਾ ਜੰਡ ਹੁੰਦਾ ਨਾ, ਉਹ ਠੀਕ ਹੈ। ਇਹੀ ਦਰਖਤ ਜੇ ਸਾਡੇ ਪੰਜਾਬ ਹੁੰਦਾ ਤਾਂ ਲੋਕਾਂ ਨੇ ਖੰਮਣੀਆਂ ਧਾਗੇ ਬੰਨ੍ਹ ਬੰਨ੍ਹ ਕੇ ਉਹਨੂੰ ਕਮਲਾ ਕਰ ਦੇਣਾ ਸੀ।
ਹਾਂਜੀ, ਇਹ ਤੁਸੀਂ ਇੱਥੋਂ ਐਂਟਰੀ ਕਰ ਲਓ ਮੇਨ ਗੇਟ ਤੋਂ।
ਠੀਕ ਹੈ ਜੀ, ਓਕੇ।
ਮੈਂ ਥੱਲੇ ਬੇਸਮੈਂਟ ਜਿਹੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਹੁਣ ਪਹੁੰਚ ਗਿਆ ਹਾਂ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਵਿਖੇ, ਤੇ ਪਿੱਛੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਗੁਰ ਗੁਰਦੁਆਰਾ ਗੁਰੂ ਨਾਨਕ ਦਰਬਾਰ ਹੈ ਦੁਬਈ ਦੇ ਵਿੱਚ। ਪਹਿਲਾ ਇਹ ਗੁਰਦੁਆਰਾ ਹੈ ਜਿਹਨੂੰ ਇੱਥੋਂ ਦੀ ਸਰਕਾਰ ਨੇ ਮਾਨਤਾ ਦਿੱਤੀ। ਮਾਨਤਾ ਤੋਂ ਭਾਵ ਵੀ ਬਣਾਉਣ ਦੀ ਮਨਜ਼ੂਰੀ ਦਿੱਤੀ, ਤੇ ਇਹ ਗੁਰੂ ਨਾਨਕ ਦਰਬਾਰ ਪਹਿਲਾ ਗੁਰਦੁਆਰਾ ਸਾਹਿਬ ਹੈ। ਤੇ ਦੁਬਈ ਦੇ ਕਾਰੋਬਾਰੀ ਕੰਧਾਰੀ ਜੀ ਉਹਨਾਂ ਦਾ ਨਾਮ ਹੈ, ਉਹਨਾਂ ਦੇ ਯਤਨਾਂ ਸਦਕਾ ਇਹ ਗੁਰਦੁਆਰਾ ਸਾਹਿਬ ਹੋਂਦ ਵਿੱਚ ਆਇਆ। ਅੱਜ ਇਸ ਗੁਰਦੁਆਰਾ ਸਾਹਿਬ ਵਿਖੇ ਰੋਜ਼ਾਨਾ ਦੋ ਤੋਂ ਤਿੰਨ ਹਜ਼ਾਰ ਤੱਕ ਸੰਗਤ ਦਰਸ਼ਨ ਦੀਦਾਰੇ ਕਰਦੀ ਹੈ ਤੇ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੀ ਹੈ। ਤੇ ਵੱਡੀ ਗੱਲ ਇਹ ਆ ਵੀ ਇਸ ਗੁਰਦੁਆਰਾ ਸਾਹਿਬ ਦੀ ਕੋਈ ਪ੍ਰਬੰਧਕ ਕਮੇਟੀ ਨਹੀਂ ਹੈਗੀ। ਇਸ ਤੋਂ ਬਿਨਾਂ ਐਤਵਾਰ ਵਾਲੇ ਦਿਨ ਇਸ ਗੁਰਦੁਆਰਾ ਸਾਹਿਬ ਵਿਖੇ ਅੱਠ ਤੋਂ ਦਸ ਹਜ਼ਾਰ ਸੰਗਤ ਦਾ ਇਕੱਠ ਹੋ ਜਾਂਦਾ ਹੈ। ਸੋ ਜਦੋਂ ਵੀ ਕਦੇ ਤੁਸੀਂ ਦੁਬਈ ਆਓ ਤਾਂ ਇਸ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਕੇ ਜਾਓ।
ਕਿਉਂਕਿ ਸਿੱਖਾਂ ਦੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ। ਅਰਬ ਦੇਸ਼ ਦੇ ਵਿੱਚ, ਅਰਬ ਕੰਟਰੀ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਉਣ ਦੀ ਮਨਜ਼ੂਰੀ ਮਿਲੀ ਸਿੱਖਾਂ ਨੂੰ। ਇਹ ਇਸ ਗੁਰਦੁਆਰਾ ਸਾਹਿਬ ਦਾ ਮੁੱਖ ਦੁਆਰ ਹੈ। ਇੱਧਰ ਪਾਰਕਿੰਗ ਬਣੀ ਹੋਈ ਹੈ ਤੇ ਪੂਰੇ ਪ੍ਰਬੰਧ ਦੇ ਨਾਲ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ। ਇਹ ਆਪਣੇ ਵਾਂਗੂ ਨਹੀਂ ਹੈਗਾ ਵੀ ਜਿੱਥੇ ਜੀ ਕੀਤਾ ਕਾਰ ਖੜ੍ਹਾਤੀ, ਮੋਟਰਸਾਈਕਲ ਖੜ੍ਹਾਤਾ, ਨਹੀਂ। ਇੱਥੇ ਬਕਾਇਦਾ ਗੱਡੀਆਂ ਦੀ ਪਾਰਕਿੰਗ ਬਣੀ ਆ, ਗੱਡੀਆਂ ਸਾਰੀਆਂ ਥੱਲੇ ਪਾਰਕਿੰਗ 'ਚ ਜਾਂਦੀਆਂ, ਫੇਰ ਅੰਦਰ ਜਾ ਕੇ ਲੰਗਰ ਵਰਤਦਾ, ਸੰਗਤਾਂ ਪ੍ਰਸ਼ਾਦਾ ਛਕਦੀਆਂ, ਉਸ ਤੋਂ ਬਾਅਦ ਫਿਰ ਉੱਪਰ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ ਆਪਣੀ ਹਾਜ਼ਰੀ ਲਗਵਾਉਂਦੀਆਂ ਨੇ। ਤੇ ਅੰਦਰੋਂ ਵੀਡੀਓ ਬਣਾਉਣ ਦੀ ਮਨਜ਼ੂਰੀ ਨਹੀਂ ਮਿਲੀ। ਸੋ ਉਮੀਦ ਕਰਦਾ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਗੁਰੂ ਰਾਮਦਾਸ ਜੀ ਮਹਾਰਾਜ, ਗੁਰੂ ਨਾਨਕ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰਿਆਂ ਤੇ, ਤੇ ਜਿੱਥੇ ਵੀ ਕਿਤੇ ਗੁਰਸਿੱਖ ਵਸ ਰਹੇ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇਸੇ ਤਰ੍ਹਾਂ ਗੁਰ ਅਸਥਾਨਾਂ ਦੀ ਸੇਵਾ ਆਪਣੇ ਪਿਆਰੇ ਗੁਰਸਿੱਖਾਂ ਨੂੰ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।